ਪੰਜਾਬ ਦੇ ਵਿੱਚ ਹਮੇਸ਼ਾ ਹੀ ਹਿੰਦੂਆ ਨਾਲ ਵਿਤਕਰਾ ਹੁੰਦਾ ਨਜ਼ਰ ਆਇਆ ਤੁਸੀਂ ਦੇਖਿਆ ਸ਼ਰੇਆਮ ਦੇ ਵਿੱਚ ਸ਼ਰੇਆਮ ਕਿ ਕਿੱਦਾ ਗੁੰਡਾਗਰਦੀ ਆ ਨੰਗਾ ਨਾਜ਼ ਮੈਂ ਨਹੀਂ ਅੰਗ ਨਹੀਂ ਕਹੂੰਗਾ ਇਹ ਗੁੰਡੇ ਨੇ ਗੁੰਡੇ ਕਿਉਂਕਿ ਇਹਨਾਂ ਨੇ ਪੰਜਾਬ ਦਾ ਹਮੇਸ਼ਾ ਮਾਹੌਲ ਹੀ ਖਰਾਬ ਕੀਤਾ ਵੈ ਹਜੇ ਤੱਕ ਤੁਸੀਂ ਦੇਖ ਲਓ ਕਿ ਸੀਐਮ ਸਾਡੇ ਪੰਜਾਬ ਦੇ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਪਿਛਲੇ ਕਿੰਨਾ ਤੁਸੀਂ ਦੇਖਿਆ ਕਿ ਕਿੱਦਾ ਸ਼ਰੇਆਮ ਪਹਿਲਾਂ ਵੀ ਸਾਡੇ ਹਿੰਦੂ ਲੀਡਰਾਂ 'ਤੇ ਕਿੰਨੀ ਵਾਰੀ ਹਮਲੇ ਹੋਏ ਔਰ ਇੱਕ ਚੀਜ਼ ਦੱਸੋ ਕਿ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਸਾਨੂੰ ਦਿੱਤੀ ਹੈ ਇਹ ਕਿ ਆਪ ਮੈਂ ਪਿਛੇ ਵੀ ਇੱਕ ਮੁੱਦਾ ਚੱਕਿਆ ਸੀਗਾ ਕਿ ਆ ਇਹ ਗੋਲੀ ਚਲਾ ਸਕਦੇ ਆ ਜਦੋਂ ਛੜਦੇ ਹਮਲਾ ਹੁੰਦਾ ਅੱਜ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਮੈਂ ਮਾਨਯੋਗ ਸੀਪੀ ਸਾਹਿਬ ਨੂੰ ਦਿਹਾਣ ਨੂੰ ਪੁੱਛਦਾ ਵਾਂ ਕਿ ਜਿਹੜਾ ਤੁਸੀਂ ਗਨਮੈਨ ਪ੍ਰੋਵਾਈਡ ਕਰਾਇਆ ਸੀ ਕੋਰਾ ਥਾਪਰ ਨੂੰ ਉਹ ਤੇ ਆਪਣੀ ਜਾਨ ਛੁਡਾਉਂਦਾ ਫਿਰ ਆਪ ਲੁਕਦਾ ਫਿਰਦਾ ਸੀ ਕਿ ਕਿੱਥੇ ਮੈਨੂੰ ਇਹਨਾਂ ਵਾਟ ਦੇਣ ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਹਿ ਚੁੱਕਾ ਕਿ ਹਿੰਦੂ ਸੇਫ ਨਹੀਂ ਹੈ ਇਹ ਸਰਕਾਰਾਂ ਜਿਹੜੀਆਂ ਨੇ ਮੈਂ ਇਹ ਚਾਹਨਾ ਕੀ 50% ਸਾਡੇ ਹਿੰਦੂਆਂ ਦੀ ਵੋਟਾਂ ਲਿੱਤੀਆਂ ਔਰ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਮੁਦਾਇ ਦੇ ਸ਼ੇਫ ਸੈਨਿਕ ਸਾਡੇ ਭਰਾ ਹਮੇਸ਼ਾ ਟਾਰਗੇਟ ਹੋ ਰਹੇ ਪਿਛਲੀ ਵਾਰ ਤੁਸੀਂ ਦੇਖਿਆ ਕਿਦਾ ਸੁਦੀਰ ਕੁਮਾਰ ਸੂਰੀ ਉਸ ਤੋਂ ਪਹਿਲਾਂ ਮੇਰੇ ਤੇ ਹੱਤਵਾਦੀ ਹਮਲੇ ਹੁੰਦੇ ਉਸ ਤੋਂ ਪਹਿਲਾਂ ਸਾਡੇ ਦੁਰਗਾ ਪ੍ਰਸਾਦ ਗੁਪਤਾ ਕਈ ਸ਼ੇਫ ਸੈਨਿਕ ਸਾਡੇ ਮਾਰੇ ਜਾਂਦੇ ਮਤਲਬ ਸਰਕਾਰ ਮੂਖ ਦਰਸ਼ਕ ਆ ਬਣੀ ਹੋਈ ਹੈ ਹਰ 2-3 ਮਹੀਨੇ ਬੀਤਦੇ ਨੇ ਕਿਸੇ ਨਾ ਕਿਸੇ Hindu ਲੀਡਰ ਤੇ ਹਮਲਾ ਹੁੰਦਾ ਔਰ ਮਾਰਿਆ ਜਾਂਦਾ ਔਰ ਅਸੀਂ ਸਾਰੇ Hindu ਮੁੱਖ ਦક્ષਸ਼ਕ ਬਣ ਕੇ ਸਿਰਫ ਦੇਖਦੇ ਰਹਿੰਦੇ ਆ ਕਿਉਂ ਸਰਕਾਰ ਨੂੰ ਅਸੀਂ ਕਿਉਂ ਨਹੀਂ ਪੁੱਛਦੇ ਕਿ ਪੰਜਾਬ ਦੇ ਵਿੱਚ ਅਸੀਂ ਸੇਫ ਕੀਤੇ ਹਾਂ ਪੰਜਾਬ ਦੇ ਵਿੱਚ Hindu ਸੇਫ ਕੀਤੇ ਆ ਜੇ ਅੱਜ Hindu ਸੇਫ ਹੁੰਦਾ ਤੇ ਅੱਜ ਇਹ ਹਾਲ ਨਾ ਹੁੰਦਾ ਹਰ ਵਾਰੀ ਤੁਸੀਂ ਇੱਕ ਦਿਨ ਦੇਖੋ ਕਿ Hinduਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਵੈ ਸਰਕਾਰ ਕਿਉਂ ਟਾਰਗੇਟ ਕਰਵਾ ਰਹੀ ਹੈ ਮੈਂ ਸਰ ਨਾਲ ਪਹਿਲੇ ਇੱਕ ਛਿੱਟੀ ਜੀ ਵੀ ਸਾਨੂੰ ਕਹਿੰਦਾ ਕਿ ਸਿਕਿਉਰਟੀ ਤੁਸੀਂ ਉਹ ਦੋ ਕਿ ਜਿੰਨਾ ਕੋਲ ਪਰਮਿਸ਼ਨ ਹੋਵੇ ਜਿੰਨਾ ਕੋਲ ਸਾਨੂੰ ਬਚਾਉਂਦਾ ਉਹ ਮਸਲਾ ਹੋਵੇ ਔਰ ਸਾਨੂੰ ਬਚਾਇਆ ਨਹੀਂ ਜਾਂਦਾ ਉਹ ਆਪਣੀ ਜਾਨ ਛੁੜਾ ਰਹੇ ਨੇ ਜਾਂ ਆਪਣੇ ਪਿੱਛੇ ਭੱਜ ਰਹੇ ਨੇ ਆਪਣੀ ਜਾਨ ਬਚਾ ਰਹੇ ਨੇ ਕਿਆ ਕਰਨੀ ਇਹੋ ਜੀ ਸੁਰੱਖਿਆ ਕਿਆ ਕਰਨੀ ਇਹ ਸੇਫਟੀ ਜਿਹਦਾ ਪਰਿਵਾਰ ਨਿਗਰਦਾ ਜਿਹਦਾ ਪਰਿਵਾਰ ਖਰਾਬ ਹੁੰਦਾ ਅੱਜ ਉਹ ਗੋਰੇ ਥਾਪੜ ਦੇ ਪਰਿਵਾਰ ਨੂੰ ਪੁੱਛੋ ਕਿ ਉੱਤੇ ਕੀ ਬੀਤਰੀ ਹੋਣੀ ਹੈ ਉੱਤੇ ਕੀ ਚੱਲ ਰਿਹਾ ਹੋਣਾ ਵੇ ਮਤਲਬ ਸਾਰੇ ਹਿੰਦੂਆਂ ਨੂੰ ਅਸੀਂ ਇੱਕ ਹੋਣਾ ਪੈਣਾ ਸਾਰੇ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ ਔਰ ਇੱਕ ਆਵਾਜ਼ ਲਗਾਣੀ ਪੈਣੀ ਹੈ ਗਰਭ ਸੇ ਕਹੋ ਹਮ ਹਿੰਦੂ ਹੈ ਔਰ ਹਮ ਹਿੰਦੂ ਇਕ ਜੁਟ ਹੈ ਕਾਰਨ ਕੀ ਲੱਗਦਾ ਕਿਉਂ ਹਮਲੇ ਦਾ ਕੀ ਕਾਰਨ ਹੈ ਕਾਰਨ ਇਹ ਹੈਗਾ ਜੀ ਸਰਨਾ ਵੱਡਾ ਕਿ ਜਿਹੜਾ ਬੰਦਾ ਕੱਟੜਵਾਦੀਆਂ ਦੇ ਖਿਲਾਫ ਜਿਹੜੇ ਪੰਨੂ ਜਿਹੜੇ ਬਾਹਰ ਬੈਠਾ ਵਿਦੇਸ਼ਾਂ ਦੇ ਵਿੱਚ ਅੱਤਵਾਦੀ ਜਿਹੜੇ ਸੰਗਠਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਇੱਕੋ ਵੰਸ਼ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਮਰਵਾਓ ਇੱਕੋ ਹੀ ਮਨਸ਼ਾ ਹੈ ਕਿ ਸ਼ੇਪਸੈਨਿਕ ਪੰਜਾਬ ਦੇ ਵਿੱਚ ਮਰਵਾਓ ਕਿਉਂ ਸ਼ੇਵ ਸੈਨਿਕਾਂ ਨੇ ਆਪਣੀ ਜਾਨ ਹਥਿਆਲੀ ਤਰੱਕੇ ਪੰਜਾਬ ਹਿੱਤਾਂ ਲਈ ਕੰਮ ਕੀਤਾ ਪੰਜਾਬ ਦੇ ਪੰਜਾਬ ਦੇ ਚੰਗੇ ਕੰਮ ਨਹੀਂ ਕੰਮ ਕੀਤਾ ਪੰਜਾਬ ਨਾਲ ਪੰਜਾਬ ਨੂੰ ਨਾਲ ਲੈ ਕੇ ਜਾਨ ਲਈ ਕੰਮ ਕੀਤਾ ਮਤਲਬ ਅਸੀਂ ਇਹ ਨਾਰਾ ਲਾੰਗੇ ਸਾਡਾ ਪੰਜਾਬ ਜਿੰਦਾਬਾਦ ਸਾਡਾ ਹਿੰਦੁਸਤਾਨ ਜਿੰਦਾਬਾਦ ਔਰ ਮੈਂ ਪੁੱਛਣਾ ਚਾਹਨਾ ਵਾ ਇੱਕ ਆਵਾਜ਼ ਬਣ ਜਾਓ ਸਾਰਾ ਪੰਜਾਬ ਦਾ ਹਿੰਦੂ ਔਰ ਦਿਖਾ ਦਿਓ ਸਰਕਾਰਾਂ ਨੂੰ ਕਿ ਅਸੀਂ ਹਿੰਦੂ ਇੱਕ ਹਾਂ ਇਸ ਕੇ ਬਾਅਦ ਇੱਕ ਵੀਡੀਓ ਵਾਇਰਲ ਹੋਈ ਹੈ ਉਹ ਕਹਿੰਦੇ ਜੀਵੇ ਇਹ ਲੱਤਾਂ ਵੀ ਢਵਾ ਦਿੰਦੀ ਆ ਉਹ ਯਾਰ ਜਿਹੜਾ ਉਹ ਇਹ ਉਹ ਗੁੰਡੇ ਨੇ ਗੁੰਡੇ ਉਹ ਗੁੰਡੇ ਮੈਂ ਕਹੂੰਗਾ ਗੁੰਡੇ ਜਿਹੜੇ ਵੀਡੀਓ ਵਾਇਰਲ ਕਰਕੇ ਜਾਣ ਕੇ ਉਹਨਾਂ ਦੀ ਕੋ ਮਨਸ਼ਾ ਹਿੰਦੂ ਲੀਡਰਾਂ ਨੂੰ ਧਮਕਾਣਾ ਮਤਲਬ ਇਹ ਸ਼ਹਿ ਦੇ ਰਿਹਾ ਮੈਂ ਕਹਿੰਦਾ ਕਿ ਹੁਣ ਉਹ ਵੀਡੀਓ ਦੇਖ ਕੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਚੁੱਪ ਕਿਉਂ ਹੈ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਚੁੱਪ ਕਿਉਂ ਹੈ ਕਿਉਂਕਿ ਪੰਜਾਬ ਦੇ ਵਿੱਚ ਮੈਂ ਸਿੱਧੀ ਗੱਲ ਬੋਲਦਾ ਕਿ ਹਿੰਦੂ ਸੁਰੱਖਿਤ ਨਹੀਂ ਹੈ ਸਰਕਾਰ ਚਾਹੀਦੀ ਦਮ ਵਾਲੀ ਜਿਹੜੀ ਹਿੰਦੂਆਂ ਦੀ ਸੁਰੱਖਿਆ ਕਰ ਸਕੇ ਔਰ 50% ਹਿੰਦੂਆਂ ਦੀ ਵੋਟ ਹੈ ਔਰ 50% ਹਿੰਦੂਆਂ ਨੇ ਵੋਟ ਪਾਈ ਅਜੇ ਤੱਕ ਹਿੰਦੂਆਂ ਦੀ ਸੇਫਟੀ ਕਿਉਂ ਨਹੀਂ ਕੀਤੀ ਜਾ ਰਹੀ ਸਰਕਾਰ ਨੂੰ ਇਹ ਬਹੁਤ ਵੱਡਾ ਸਵਾਲ ਹੈ